ਸਤਿ ਸ੍ਰੀ ਅਕਾਲ ਦੋਸਤੋ, desi murgi palan, ਜੋ ਕਿ ਦੇਸੀ ਮੁਰਗੀ ਨੂੰ ਖੁੱਲੇ 'ਚ ਬਾਹਰ ਪਾਲਾ ਜਾ ਰਿਹਾ ਹੈ। ਤੇ ਦੇਖੋ, desi murgi palan ਬਾਹਰ ਖੁੱਲੇ 'ਚ ਦੇ ਕੀ ਕੀ ਫਾਇਦੇ ਹਨ, ਤਾਂ ਇਸ ਵੀਡੀਓ 'ਚ ਸਾਰਾ ਕੁਝ ਦੱਸਿਆ ਜਾਵੇਗਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ, ਤਾਂ ਜੋ ਚੰਗੀ ਤਰ੍ਹਾਂ ਮੁਰਗੀ ਪਾਲਣ ਬਾਰੇ ਸਮਝ ਆ ਸਕੇ ਕਿ ਦੇਸੀ ਮੁਰਗੀ ਨੂੰ ਖੁੱਲੇ 'ਚ ਬਾਹਰ ਕਿਵੇਂ ਪਾਲਾ ਜਾਂਦਾ ਹੈ ਤੇ ਖੁੱਲੇ 'ਚ ਪਾਲਣ ਦੇ ਕੀ ਕੀ ਫਾਇਦੇ ਹਨ। ਦੇਸੀ ਮੁਰਗੀ ਨੂੰ ਖੁੱਲੇ 'ਚ ਪਾਲਣ ਦੇ ਇੱਕ ਤਾਂ ਦੇਸੀ ਮੁਰਗੀ ਨੂੰ ਬਿਮਾਰੀ ਨਹੀਂ ਲੱਗਦੀ, ਤਾਂ ਇਹਨਾਂ ਦਾ ਸਰੀਰ ਤੰਦਰੁਸਤ ਰਹਿੰਦਾ ਹੈ, ਤਾਂ ਇਹ ਪਿਓਰ ਦੇਸੀ ਅਖਵਾਉਣਗੀਆਂ। ਦੂਜਾ, ਜੋ ਬਾਜ਼ਾਰੋਂ ਮਹਿੰਗੇ ਰੇਟਾਂ 'ਚ ਫੀਡ ਲਿਆਉਂਦੇ ਹਾਂ, ਤਾਂ ਆਮਦਨ ਵਿੱਚ ਮੁਨਾਫਾ ਨਹੀਂ ਹੁੰਦਾ, ਤਾਂ ਫੀਡਾਂ ਵਿੱਚ ਹੀ ਪੈਸਾ ਬਰਬਾਦ ਹੋ ਜਾਂਦਾ ਹੈ। ਤਾਂ ਬਾਹਰ ਦੇਸੀ ਮੁਰਗੀ ਖੁੱਲੇ 'ਚ ਪਾਉਣ ਨਾਲ ਫੀਡ ਦੀ ਬਚਤ ਹੁੰਦੀ ਹੈ, ਤਾਂ ਫੀਡ ਨਾ ਲੱਗਣ ਦੇ ਬਰਾਬਰ ਹੁੰਦੀ ਹੈ। ਤਾਂ ਮੁਰਗੀ ਬਾਹਰ ਦਾ ਹੀ ਦਾਣਾ, ਕਣੀ, ਕੀੜੇ ਮਕੌੜੇ ਚੁੱਗ ਕੇ ਆਪਦਾ ਪੇਟ ਭਰ ਲੈਂਦੀ ਹੈ। ਤੀਜਾ, ਜਿਹੜੇ ਵੀ ਮੁਰਗੀਆਂ ਰੱਖਣ ਦੇ ਸ਼ੌਕੀਨ ਹੁੰਦੇ ਹਨ, ਤਾਂ ਉਹ ਬਾਹਰ ਖੁੱਲੇ 'ਚ ਦੇਸੀ ਮੁਰਗੀਆਂ ਨੂੰ ਲੈਣਾ ਪਸੰਦ ਕਰਦੇ ਹਨ। ਤਾਂ ਜਿੰਨਾ ਵੀ ਰੇਟ ਭਰਨਾ ਹੁੰਦਾ ਹੈ, ਤਾਂ ਮੌਕੇ ਤੇ ਹੀ ਮੁਰਗੇ ਲੈਣ ਦਾ ਰੇਟ ਭਰ ਦਿੰਦੇ ਹਨ। ਤਾਂ ਕੋਈ ਵੀ ਨਜਾਇਜ਼ ਜਾਇਜ਼ ਗੱਲ ਨਹੀਂ ਕਰਦੇ। ਤਾਂ ਮੁਰਗੀ ਦਾ ਜਿੰਨਾ ਵੀ ਰੇਟ ਮੰਗਾਂਗੇ, ਮੌਕੇ ਤੇ ਹੀ ਰੇਟ ਭਰ ਦਿੰਦੇ ਹਨ।
ਚੌਥਾ, ਮੁਰਗੀਆਂ ਦਾ ਆਂਡਾ ਦੇਸੀ ਤਰੀਕੇ ਨਾਲ ਲਵਾਇਆ ਜਾਂਦਾ ਹੈ, ਤਾਂ ਆਂਡੇ ਵਿੱਚ ਕਾਫੀ ਪੌਸ਼ਟਿਕ ਤੱਤ ਪਾਏ ਜਾਂਦੇ ਹਨ। ਬਾਹਰ ਖੁੱਲ੍ਹੇ ਮੁਰਗੀ ਪਾਲਣ ਦੇ ਨਾਲ ਤਾਂ ਆਂਡਾ ਵੀ ਤਾਕਤਵਰ ਹੁੰਦਾ ਹੈ। ਤਾਂ ਜਿਹੜੇ ਵੀ ਲੱਤਾਂ ਬਾਹਾਂ ਦੇ ਮਰੀਜ਼ ਜਾਂ ਦਿਲ ਦੀ ਬਿਮਾਰੀ ਦੇ ਮਰੀਜ਼ ਹੁੰਦੇ ਹਨ, ਤਾਂ ਉਹਨਾਂ ਨੂੰ ਦੇਸੀ ਆਂਡਾ ਖਾਣ ਨਾਲ ਬਹੁਤ ਹੀ ਲਾਭਕਰ ਹੁੰਦਾ ਹੈ। ਤਾਂ ਹੋਰ ਵੀਡੀਓ 'ਚ ਦੱਸਦੇ ਰਹਾਂਗੇ ਕਿ ਇਹਨਾਂ ਦੇ ਹੋਰ ਵੀ ਕੀ ਕੀ ਫਾਇਦੇ ਹਨ। ਤਾਂ ਹੁਣ ਬਸ ਇੰਨਾ ਹੀ ਦੱਸਣਾ ਚਾਹੁੰਦੇ ਹਨ ਕਿ ਬਾਹਰ ਦੇਸੀ ਮੁਰਗੀ ਪਾਲਣ ਨਾਲ ਕੋਈ ਵੀ ਨੁਕਸਾਨ ਨਹੀਂ ਹੁੰਦਾ ਤੇ ਫਾਇਦਾ ਹੀ ਫਾਇਦਾ ਹੈ। ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਹੋਰ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਮਿਲਦੀਆਂ ਰਹਿਣ।